ਆਏ ਆ ਔਰ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣਾ ਆਖਰੀ ਜਿਹੜਾ ਸਮਾਂ ਸੀ ਇਹਨੂੰ ਬਤੀਤ ਕੀਤਾ ਔਰ ਉਹਨਾਂ ਦੇ ਨਾਂ ਤੇ ਇੱਕ ਪੂਰੇ ਵਰਲਡ ਦੇ ਵਿੱਚ ਇੱਕੋ ਹੀ ਸ਼ਹਿਰ ਆ, ਡੇਰਾ ਬਾਬਾ ਨਾਨਕ, ਬਾਬੇ ਦਾ ਡੇਰਾ। ਤੇ ਉਸ ਨੇ ਉੱਥੇ ਆਏ ਆ ਔਰ ਇੱਥੇ ਹਮੇਸ਼ਾ ਹੀ ਕਾਂਗਰਸ ਨੂੰ ਇਸ ਨਵਾਜਿਆ, ਇਸ ਹਲਕੇ ਨੇ, ਇਸ ਸ਼ਹਿਰ ਨੇ ਔਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਹਮੇਸ਼ਾ ਜਿਹੜੀ ਸਾਡੇ ਪਰਿਵਾਰ ਨੂੰ ਜਿੱਤ ਪ੍ਰਾਪਤ ਹੋਈ ਹੈ।
ਰੰਧਾਵਾ ਸਾਹਿਬ, ਗੁਰਦਾਸਪੁਰੋਂ ਤੁਹਾਨੂੰ ਬਹੁਤ ਜ਼ਿਆਦਾ ਲੀਡ ਮਿਲੀ ਹੈ ਤੇ ਕਈਆਂ ਲੀਡਰਾਂ ਵੱਲੋਂ ਕਿਹਾ ਗਿਆ ਸੀ ਵੀ ਇੱਥੇ ਬਸਤਾ ਵੀ ਨਹੀਂ ਲੱਗਣਾ ਚਾਹੀਦਾ। ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਤੁਹਾਨੂੰ ਹੁੰਗਾਰਾ ਮਿਲਿਆ?
ਉਹਨਾਂ ਦੇ ਯਾਰ ਕੋਈ ਉਹਨਾਂ ਨੂੰ ਅਜੇ ਸੋਚ, ਉਹਨਾਂ ਦੀ ਸੋਝੀ ਹੈ ਨਹੀਂ ਤੇ ਆਪਾਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੀਏ। ਜਿਹੜਾ ਲੈਵਲ ਜਿਹੜਾ ਹੁੰਦਾ ਨਾ, ਉਸ ਲੈਵਲ ਦਾ ਬੰਦਾ ਜਿਹੜਾ ਹੁੰਦਾ, ਉਹ ਆਪਣੇ ਲੈਵਲ ਦੀ ਗੱਲ ਕਰਦਾ ਹੁੰਦਾ। ਜਿਹੜੇ ਉਸ ਲੈਵਲ ਤੇ ਨਹੀਂ ਜਾਂਦੇ ਤੇ ਉਹ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ ਜਿਹਦੇ ਬਾਰੇ ਲੋਕ ਵੀ ਬਾਅਦ ਚ ਮਜ਼ਾਕ ਕਰਦੇ, ਉਹ ਆਪਣੇ ਪਿੰਡਾਂ 'ਚ ਵੀ ਹਾਰ ਜਾਂਦੇ ਨੇ। ਤੇ ਉਹ ਲੀਡਰ ਨੂੰ ਉਹ ਗੱਲ ਕਰਨੀ ਚਾਹੀਦੀ ਆ ਜਿਹੜੀ ਕਿਸੇ ਦੀ ਗੱਲ ਦੀ ਕੋਈ ਪਾਇਦਾਰ ਹੋਏ, ਕੋਈ ਉਹਦਾ ਮਤਲਬ ਹੋਏ, ਕੋਈ ਕਿਸੇ ਦਾ ਬਸਤਾ। ਹੁਣ ਮੈਂ ਕਹਿੰਦਾ ਮੈਂ ਬਸਤਾ ਨਹੀਂ ਲੱਗਣ ਦਾ, ਇਹ ਕੋਈ ਚੀਜ਼ ਨਹੀਂ ਹੁੰਦੀ। ਇਹ ਡੈਮੋਕ੍ਰੇਸੀ ਆ, ਹਰ ਥਾਂ ਬਸਤਾ ਵੀ ਲੱਗਦਾ, ਬੰਦੇ ਜਿੱਤਦੇ ਵੀ ਹਾਰਦੇ ਨੇ। ਸਾਨੂੰ ਆਪਣੀ ਡੈਮੋਕ੍ਰੇਸੀ ਵੱਲ ਧਿਆਨ ਦੇਣਾ ਚਾਹੀਦਾ।
13-0 ਦਾ ਬੜਾ ਰੌਲਾ ਸੀ ਜੀ, 13-0।
ਉਹ ਤੇ ਤੁਸੀਂ ਦੇਖ ਲਿਆ। ਚੀਫ ਮਿਨਿਸਟਰ ਸਾਹਿਬ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਉਹ ਸਟੇਜ ਦੀ ਬਜਾਏ ਹੁਣ ਸਟੇਟ ਦੇ ਵਿੱਚ ਆਉਣ। ਉਹ ਸਟੇਜ ਵਾਲਾ ਜਿਹੜਾ ਉਹਨਾਂ ਦਾ ਮੋਡ ਆ, ਉਹਦੇ ਚੋਂ ਨਿਕਲ ਕੇ ਪੰਜਾਬ ਦੀ ਗੱਲ ਕਰਨ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਅਸੀਂ ਜਿਹੜੇ ਐਮਪੀ ਬਣੇ ਆ, ਸਾਡਾ ਕੰਮ ਆ ਕਿ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਜਿਹੜੀਆਂ ਪੰਜਾਬ ਦੀਆਂ ਉੱਥੋਂ ਜਿਹੜੀਆਂ ਗ੍ਰਾਂਟਸ ਨਹੀਂ ਆ ਰਹੀਆਂ, ਉਹਦੇ 'ਚ ਮੇਰਾ ਇਹ ਨਹੀਂ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਉੱਥੇ ਸਾਡਾ ਇਹ ਹੋਣਾ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਇਹ ਤੇ ਗੱਲ ਇੱਕ ਪੱਕੀ ਹੈ ਕਿ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਆਪਣੀ ਜ਼ਬਰਦਸਤ ਆਵਾਜ਼ ਉਠਾਵਾਂਗੇ ਔਰ ਚੀਫ ਮਿਨਿਸਟਰ ਨੂੰ ਵੀ ਕਹਾਂਗੇ ਕਿ ਜੇ ਉਹਨਾਂ ਦੇ ਕੋਲ ਕੋਈ ਪੇਪਰ ਹੋਣ ਤੇ ਜੇ ਕਿਰਪਾ ਕਰਕੇ ਸਾਨੂੰ ਭੇਜਣ ਤੇ ਅਸੀਂ ਉਹਦੇ ਤੇ ਜ਼ਰੂਰ ਆਵਾਜ਼ ਉਠਾਵਾਂਗੇ।